All to news channel ਦੇ ਵਿੱਚ ਤੁਹਾਡਾ ਸਵਾਗਤ। ਹੁਸ਼ਿਆਰਪੁਰ ਵਿਖੇ ਨੌਂ ਅਕਤੂਬਰ ਨੂੰ ਹੋਵੇਗੀ ਸੰਵਿਧਾਨ ਬਚਾਓ ਮਹਾਪੰਚਾਇਤ ਮਹਾਰੈਲੀ। ਇਹ ਕਹਿਣਾ ਸੀ ਜਸਵੀਰ ਸਿੰਘ ਗੜ੍ਹੀ ਦਾ। ਨੌਜਵਾਨ ਆਗੂ ਰਾਸ਼ਟਰੀ ਕੋਆਰਡੀਨੇਟਰ ਸ਼੍ਰੀ Akash Anand ਹੋਣਗੇ ਮੁੱਖ ਮਹਿਮਾਨ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਪੰਜਾਬ ਵਿੱਚ ਗਰੀਬ ਸਿੱਖਾਂ ਦਾ ਰਾਜ ਬਸਪਾ ਲੈ ਕੇ ਆਏਗੀ। ਬਸਪਾ ਪੰਜਾਬ ਵੱਲੋਂ ਗਰੀਬਾਂ, ਦਲਿਤਾਂ ਤੇ ਪਿਛੜੇ ਵਰਗਾਂ ਦੀ ਲਾਮਬੰਦੀ ਲਈ ਸੂਬਾ ਪੱਧਰੀ ਸੰਵਿਧਾਨ ਬਚਾਓ ਮਹਾਪੰਚਾਇਤ ਮਹਾਰੈਲੀ ਨੌਂ ਅਕਤੂਬਰ ਨੂੰ ਬਸਪਾ ਦੇ ਬਾਨੀ ਸਾਹਿਬ ਸ਼੍ਰੀ ਕਾਸ਼ੀ ਰਾਮ ਜੀ ਦੇ ਪਰਿਨਿਰਵਾਣ ਦਿਵਸ ਮੌਕੇ ਹੁਸ਼ਿਆਰਪੁਰ ਵਿਖੇ ਕੀਤੀ ਜਾਵੇਗੀ। ਨੌਜਵਾਨ ਆਗੂ ਰਾਸ਼ਟਰੀ ਕੋਆਰਡੀਨੇਟਰ ਸ਼੍ਰੀ Akash Anand ਮੁੱਖ ਮਹਿਮਾਨ ਹੋਣਗੇ। ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਨੇ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਕੰਦਾਲਾ ਜੱਟਾਂ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਬਹੁਜਨ ਸਮਾਜ ਪਾਰਟੀ ਨੂੰ ਲਾਮਬੰਦ ਕਰਨ ਲਈ ਰੈਲੀਆਂ, ਕੈਡਰ ਕੈਂਪਾਂ ਤੇ ਪੈਦਲ ਯਾਤਰਾਵਾਂ ਦੀ ਅਨੰਤ ਲੜੀ ਦੇ ਨਾਲ ਬਸਪਾ ਕੈਡਰ ਦੇ ਵਿੱਚ ਜੋਸ਼ ਦਾ ਸੰਚਾਰ ਕੀਤਾ ਜਾ ਰਿਹਾ ਹੈ ਤੇ ਆਗਾਮੀ ਲੋਕ ਸਭਾ ਚੋਣਾਂ ਦੇ ਵਿੱਚ ਚੰਗੇ ਨਤੀਜੇ ਵਜੋਂ ਇਹ ਸਹਾਈ ਹੋਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਪੰਦਰਾਂ ਸੌ ਸੱਠ ਸਰਕਾਰੀ ਬੱਸਾਂ ਦੀ ਦੁਰਵਰਤੋਂ ਤੇ ਸਰਕਾਰੀ ਕਰਮਚਾਰੀਆਂ ਦੀ ਡਿਊਟੀ ਬੱਸ ਇੰਚਾਰਜ ਵਰਗੋਂ ਲਗਾਉਣਾ ਅਰਵਿੰਦ ਕੇਜਰੀਵਾਲ ਦੇ ਬਦਲਾਅ ਦੇ ਜੁਮਲੇ ਤੇ ਇੱਕ ਕਲੰਕ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਬਦਲਾਅ ਦੇ ਵਾਅਦਿਆਂ ਦੀ ਵੀ ਫੂਕ ਨਿਕਲ ਚੁੱਕੀ ਹੈ। ਆਓ ਸੁਣਦੇ ਹਾਂ ਸਰਦਾਰ ਗੜ੍ਹੀ ਨੇ ਕੀ ਕਿਹਾ। ਤੁਸੀਂ ਦੇਖ ਰਹੇ ਹੋ ਅੱਡਾ ਸਾਰਾ ਤੋਂ ਜਸਵੀਰ ਕਾਜਲ ਦੀ ਇਹ ਵਿਸ਼ੇਸ਼ ਰਿਪੋਰਟ।
ਚ ਡੱਪ ਕੇ ਜਾਂਦਾ ਇਸ ਸਮਾਜ ਦੇ ਕਿ ਵੋਟ ਦੇ ਦੇ ਮੈਨੂੰ। ਉਹ ਕਹਿੰਦਾ ਚਾਚਾ ਕਿਹੜੀ ਕੱਲ ਪਲਾਈ ਸੀ ਉਹ ਠੀਕ ਨਹੀਂ ਸੀ, ਅੱਜ ਕੋਈ ਵਧੀਆ ਜਿਹੀ ਲਿਆ, ਨਾਲੇ ਪਿਆਜ਼ ਨਾਲ ਨਹੀਂ ਸਵਾਦ ਆਉਂਦਾ। ਤੇ ਚਾਚਾ ਮੁਰਗਾ ਲੈ ਕੇ ਤੁਰਿਆ ਆ ਵੀ ਇਹਨਾਂ ਨੂੰ ਸਵਾਦ ਆ ਜਾਏ, ਵੋਟ ਮੈਨੂੰ ਦੇ ਦੇਣ ਕਿਸੇ ਤਰ੍ਹਾਂ, ਪਰਚੀ ਮੈਨੂੰ ਦੇ ਦੇਣ। ਤੇ ਕਰਮੀ ਧਰਮੀ ਕਹਿੰਦੀ ਹੈ ਚਾਹੇ ਭਾਈਆ ਮੈਨੂੰ ਕੀ ਦਿੱਤਾ, ਉਹਨਾਂ ਨੇ ਤਾਂ ਮੂੰਹ ਡੱਫ ਤੇ। ਕਹਿੰਦਾ ਤੂੰ ਕਰ ਵੀ ਕਿ ਤੂੰ ਵੀ ਲਾ ਲਈ। ਕਹਿੰਦੀ ਨਹੀਂ ਅਸੀਂ ਨਹੀਂ, ਠੰਡਾ ਠੰਡਾ ਪਿਲਾ ਦੇ। ਲੈ ਬੀਬੀਆਂ ਲਈ ਠੰਡਿਆਂ ਦੀਆਂ ਬੋਤਲਾਂ, ਲੈ ਹੁਣ ਸਾਡੇ ਲਈ ਸੁੱਕਾ ਠੰਡਾ, ਬਰਫੀ ਦੇ ਡੱਬੇ ਤੁਰ ਪਏ। ਲੈ ਭਾਈਆ ਇਹ ਤਾਂ ਹੁਣੇ ਹੀ ਭੁੱਲ ਜਾਣਾ ਆ ਖਾਧਾ ਪੀਤਾ। ਤੇ ਚਾਚਾ ਐਡ ਐਡੀਆਂ ਪੰਡਾਂ ਸੂਟਾਂ ਦੀਆਂ ਲੈ ਕੇ ਤੁਰ ਪਿਆ, ਜਿੱਦਾਂ ਨਾਨਕੇ ਸ਼ੱਕ ਨੂੰ ਲੈ ਕੇ ਤੁਰ। ਉਹ ਕਹਿੰਦਾ ਇਹਨਾਂ ਦੀ ਵੋਟ ਨਾਲ ਰਾਜਾ ਬਣਨਾ, ਇਹ ਕਿਤੇ ਆਪਣਾ ਰਾਜਾ ਨਾ ਬਣਾ ਲੈਣ, ਇਹ ਕਿਤੇ ਆਪਣਾ ਰਾਜਾ ਨਾ ਬਣਾ ਲੈਣ। ਤੇ ਚਾਚਾ ਕਦੀ ਕਾਂਗਰਸ ਦਾ ਆਇਆ, ਚਾਚਾ ਕਦੀ ਅਕਾਲੀ ਦਲ ਦਾ ਆਇਆ, ਚਾਚਾ ਕਦੀ ਭਾਜਪਾ ਦਾ ਆਇਆ। ਆ ਨਵੇਂ ਚਾਚੇ ਹੁਣ ਝਾੜੂ ਵਾਲੇ ਆਇਆ ਕਰਨੇ ਤੁਹਾਡੇ ਕੋਲ। ਉਹਨਾਂ ਦੀ ਲੜਾਈ ਕੀ ਆਇਆ, ਰਾਜ ਤੁਹਾਡਾ ਨਹੀਂ ਆਉਣਾ ਚਾਹੀਦਾ। ਕਾਸ਼ੀ ਰਾਮ ਸਾਹਿਬ ਕਹਿੰਦਾ ਜੇ ਮੇਰੇ ਵਾਲੇ ਬੰਦੇ ਬਣ ਜਾਣ, ਇਹਨਾਂ ਚਾਚਿਆਂ ਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ। ਅੱਜ ਦੇ ਦਿਨ ਤੁਹਾਡੇ ਕੋਲ ਸੁਨੇਹਾ ਲੈ ਕੇ ਆਏ ਹਾਂ। ਆਜ਼ਾਦੀ ਦੇ ਪਝੱਤਰ ਸਾਲਾਂ 'ਚ ਤੁਸੀਂ ਕਹਿੰਦੇ ਪੰਜਾਬ ਦੇ ਅਸੀਂ ਦੇਸੀ ਘੀ ਖਾਣੇ ਵਾਲੇ ਲੋਕ, ਤੇ ਕਿੱਥੇ ਆ ਰਾਜਾ ਤੁਹਾਡਾ? ਤੇ ਯੂਪੀ ਦੇ ਉਹ ਲੋਕ ਜਿਹੜੇ ਬਹੁਤ ਕਮਜ਼ੋਰ ਸੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਇਹ ਤਾਂ ਚੌਲ ਖਾਂਦੇ, ਦੇਸੀ ਘੀ ਨਹੀਂ ਖਾਂਦੇ। ਦੇਖੋ, ਚਾਰ ਚਾਰ ਵਾਰੀ ਉਹਨਾਂ ਨੇ ਰਾਜਾ ਆਪਣਾ ਬਣਾਇਆ, ਭੈਣ ਕੁਮਾਰੀ ਮਾਇਆਵਤੀ ਜੀ ਮੁੱਖ ਮੰਤਰੀ ਬਣੇ। ਤੁਸੀਂ ਕਹਿੰਦੇ ਦੇਸੀ ਘੀ ਖਾਂਦੇ ਤੇ ਲੇਲੜੀਆਂ ਕੱਢਣ ਲੱਗੇ ਹੋ। ਬਹੁਜਨ ਸਮਾਜ ਪਾਰਟੀ ਵੱਲੋਂ ਸੂਬਾ ਪੱਧਰੀ ਸੰਵਿਧਾਨ ਬਚਾਓ ਮਹਾਪੰਚਾਇਤ, ਇੱਕ ਬਹੁਤ ਵੱਡੀ ਮਹਾਰੈਲੀ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਮੌਕੇ ਹੁਸ਼ਿਆਰਪੁਰ ਵਿਖੇ ਬਜਵਾੜਾ ਬਾਈਪਾਸ ਤੇ ਹੋ ਰਹੀ ਹੈ, ਜਿਹਦੇ ਮੁੱਖ ਮਹਿਮਾਨ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਕੋਆਰਡੀਨੇਟਰ ਸ਼੍ਰੀ Akash Anand ਜੀ ਸ਼ਾਮਲ ਹੋਣਗੇ ਔਰ ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਆਨੰਦ ਕੁਮਾਰ ਜੀ ਨਾਲ ਸ਼ਾਮਲ ਰਹਿਣਗੇ। ਇਹ ਬਹੁਤ ਵੱਡੀ ਰੈਲੀ ਹੈ, ਬਹੁਤ ਵੱਡਾ ਗਰਾਊਂਡ ਗਰਾਊਂਡ ਹੈ ਜਿਹੜਾ ਇਹ ਪੰਜ ਕਿੱਲਿਆਂ ਦਾ ਗਰਾਊਂਡ ਹੈ ਜਿਹੜਾ। ਦੋ ਰੈਲੀਆਂ ਦੀ ਤੁਲਨਾ ਅੱਜ ਆਪਾਂ ਕਰੀਏ, ਇੱਕ ਅੱਜ ਦੋ ਅਕਤੂਬਰ ਦੀ ਰੈਲੀ ਜਿਹੜੀ ਆ ਆਮ ਆਦਮੀ ਪਾਰਟੀ ਪਟਿਆਲੇ 'ਚ ਕਰ ਰਹੀ ਆ। ਉਸ ਰੈਲੀ ਦੇ ਉਹਨਾਂ ਦਾ ਜਿਹੜਾ ਪਰਪਸ ਹੈ ਉਹ ਆ ਮਾਤਾ ਕੁਸ਼ਲਿਆ ਹਸਪਤਾਲ ਜਿਹੜਾ ਪਟਿਆਲੇ ਦੇ ਵਿੱਚ ਇਹ ਨਵਾਂ ਆਈਸੀਯੂ ਦਾ ਉਦਘਾਟਨ। ਆਈਸੀਯੂ ਸਿਰਫ ਇੱਕ ਆਪਰੇਸ਼ਨ ਥੀਏਟਰ, ਆਈਸੀਯੂ ਆਪਰੇਸ਼ਨ ਤੋਂ ਬਾਅਦ ਜਿੱਥੇ ਉਹਦੇ ਉਦਘਾਟਨ ਦੀ ਇੱਕ ਰੈਲੀ ਰੱਖੀ ਆ। ਪੰਦਰਾਂ ਸੌ ਤੋਂ ਜ਼ਿਆਦਾ ਬੱਸਾਂ ਸਰਕਾਰੀ, ਪੰਦਰਾਂ ਸੌ ਸੱਠ ਸਰਕਾਰੀ ਬੱਸਾਂ ਪੰਜਾਬ ਸਰਕਾਰ ਨੇ ਇਹਦੇ ਤੇ ਲਗਾਈਆਂ, ਪੰਦਰਾਂ ਸੌ ਸੱਠ। ਔਰ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਇਹ ਚਿੱਠੀਆਂ ਕੱਢੀਆਂ। ਇੱਕ ਜ਼ਿਲ੍ਹੇ ਦੀ ਸਰਕਾਰੀ ਚਿੱਠੀ ਮੇਰੇ ਕੋਲ ਹੈ। ਪੂਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ, ਆ ਉਹ ਜ਼ਿਲ੍ਹਾ ਆ ਜਿਹੜਾ ਪਟਿਆਲੇ ਤੋਂ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਪਟਿਆਲੇ ਤੋਂ। ਔਰ ਜਿੰਨੇ ਸਰਕਾਰੀ ਮੁਲਾਜ਼ਮ ਆ, ਜਿੱਥੇ ਜਿੱਥੇ ਹਸਪਤਾਲ, ਕੋਈ ਏਐਨਐਮ ਹੈ, ਕੋਈ ਜੀਐਨਐਮ ਹੈ, ਕੋਈ ਲੈਬੋਰਟਰੀ ਦਾ ਆ, ਕੋਈ ਕਲਾਸ ਫੋਰ ਹੈ, ਕੋਈ ਡਾਕਟਰ ਹੈ, ਕੋਈ ਐਕਸਰੇ ਦਾ ਟੈਕਨੀਸ਼ੀਅਨ ਹੈ, ਹਰ ਹਰ ਮੁਲਾਜ਼ਮ ਦੀ ਬੱਸ ਦੇ ਇੰਚਾਰਜ ਵਜੋਂ ਡਿਊਟੀ ਲਾਈ ਆ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ, ਤੁਸੀਂ ਕਿਹਾ ਸੀ ਬਦਲਾਅ ਲਿਆਵਾਂਗੇ। ਪੰਜਾਬ ਦੇ ਭਗਵੰਤ ਮਾਨ ਜੀ, ਤੁਸੀਂ ਤਿੰਨ ਕਰੋੜ ਪੰਜਾਬੀਆਂ ਨੂੰ ਆਪਣਾ ਸਤਸੰਗ ਕਰਕੇ, ਆਪਣਾ ਸ਼ੁਗਲ ਮੇਲਾ ਕਰਕੇ ਪੰਜਾਬੀਆਂ ਨੂੰ ਗੁੰਮਰਾਹ ਕੀਤਾ। ਅੱਜ ਉਹੀ ਬੱਸਾਂ, ਉਹੀ ਸਰਕਾਰੀ ਬੱਸਾਂ, ਉਹੀ ਸਰਕਾਰੀ ਮੁਲਾਜ਼ਮਾਂ ਦੀਆਂ ਡਿਊਟੀਆਂ ਤੁਸੀਂ ਲਾਈਆਂ। ਮੈਨੂੰ ਦੱਸੋ ਕਾਹਦਾ ਬਦਲਾਅ ਆਇਆ ਜੀ? ਇੱਕ ਰੈਲੀ ਬਹੁਜਨ ਸਮਾਜ ਪਾਰਟੀ ਕਰ ਰਹੀ ਹੈ ਨੌ ਅਕਤੂਬਰ ਨੂੰ, ਪਿੰਡ ਪਿੰਡ ਤੋਂ, ਪੂਰੇ ਪੰਜਾਬ ਦੇ ਪਿੰਡ ਪਿੰਡ ਤੋਂ ਬਹੁਜਨ ਸਮਾਜ ਪਾਰਟੀ ਦੇ ਵਰਕਰ, ਬਹੁਜਨ ਸਮਾਜ ਪਾਰਟੀ ਦੇ ਲੋਕ ਘਰ ਘਰ ਤੋਂ ਦਸ ਰੁਪਈਏ, ਪੰਜਾਹ ਰੁਪਈਏ, ਸੌ ਰੁਪਈਆ ਇਕੱਠਾ ਕਰਕੇ ਆਪਣੀਆਂ ਆਪਣੀਆਂ ਵਹੀਕਲਾਂ ਦਾ ਪ੍ਰਬੰਧ ਕਰਕੇ ਹੁਸ਼ਿਆਰਪੁਰ ਪੁੱਜਣਗੇ। ਮਾਨਯੋਗ Akash Anand ਜੀ ਜਿਹਦੇ ਮੁੱਖ ਮਹਿਮਾਨ ਹੈ।
ਮਾਨਯੋਗ ਭਗਵੰਤ ਮਾਨ ਜੀ, ਤੁਹਾਡੇ ਇਹੋ ਜਿਹੇ ਬਦਲਾਅ ਦੀ, ਕੇਜਰੀਵਾਲ ਜੀ, ਤੁਹਾਡੇ ਇਹੋ ਜਿਹੇ ਬਦਲਾਅ ਦੀ ਅਸੀਂ ਬਹੁਜਨ ਸਮਾਜ ਪਾਰਟੀ ਨਿੰਦਾ ਕਰਦੇ ਹਾਂ। ਸਰਕਾਰੀ ਮੁਲਾਜ਼ਮਾਂ ਨੂੰ ਅੱਜ ਛੁੱਟੀ ਵਾਲੇ ਦਿਨ ਜਿਹੜਾ ਤੁਸੀਂ ਉਹਨਾਂ ਦੀ ਡਿਊਟੀਆਂ ਲਾਈਆਂ, ਕਿਆ ਤੁਸੀਂ ਤਿੰਨ ਅਕਤੂਬਰ ਦੀ ਉਹਨਾਂ ਸਰਕਾਰੀ ਮੁਲਾਜ਼ਮਾਂ ਨੂੰ ਛੁੱਟੀ ਕਰੋਗੇ? ਉਹ ਵੀ ਲੈਟਰ ਜਾਰੀ ਕਰਿਓ ਫਿਰ। ਅੱਜ ਤੁਸੀਂ ਸਰਕਾਰੀ ਮੁਲਾਜ਼ਮਾਂ ਨੂੰ ਜਿੱਦਾਂ ਔਰ ਸਰਕਾਰੀ ਬੱਸਾਂ ਨੂੰ ਜਿੱਦਾਂ ਤੁਸੀਂ ਧੱਕੇਸ਼ਾਹੀ ਕੀਤੀ, ਬਹੁਜਨ ਸਮਾਜ ਪਾਰਟੀ ਇਹਦੀ ਨਿੰਦਾ ਕਰਦੀ।